ਆਨੀ ਹਵਾਏ ਮੇਰਾ ਲੈ ਜਾ ਤੂੰ ਸੁਨੇਹਾ ਇੱਕ ਪੁੱਛ ਦੇ ਨੇ ਸਾਰੇ ਸਾਡਾ ਕੀ ਹਾਲ ਚਾਲ ਐ ਛੇੜੀ ਤਾਨੀ جنگ ਮੈਨੂੰ ਪੁੱਛਦੇ ਨੇ ਯਾਰ ਬੇਲੀ ਸਾਰਿਆਂ ਦੇ ਮੂੰਹ ਤੇ ਬਸ ਇੱਕੋ ਹੀ ਸਵਾਲ ਐ ਆਸੇ ਜਾ ਕੇ ਬੁੱਢੜੀ ਜੀ ਮਾਂ ਮੇਰੀ ਦਿਨ ਰਾਤ ਸੋਚਾਂ ਚ ਗੁਜ਼ਾਰਦੀ ਸ਼ੇਰ ਪੁੱਤ ਖੜਾ ਤੇਰਾ ਪਟਰਾਂਦੀ ਰਾਖੀ ਮਾਏ ਚੜਦੀ ਕਲਾਏ ਸਰਦਾਰ ਦੀ ਤੇਰੇ ਜਿੰਨਾ ਲੱਖਾਂ ਮਾਂ ਮੰਗਦੀਆਂ ਖੈਰ ਸਾਡੀ ਮੌਤ ਸਾਡਾ ਕੱਖ ਨਹੀਂ ਵਿਗਾੜਦੀ ਸ਼ੇਰ ਪੁੱਤ ਖੜਾ ਤੇਰਾ ਬਾੜਾਂ ਦੀ ਰਾਖੀ ਮਾਏ ਚੜਦੀ ਕਲਾਏ ਸਰਦਾਰ ਦੀ ਹੋ ਗਏ ਨੇ ਸ਼ਹੀਦ ਮੇਰੇ 20 ਸਾਥ ਅੰਮੀ ਇਹ ਨਹੀਂ ਅਣਖਾਂ ਦੇ ਨਾਲ ਪੂਰੀ ਪਾਈ ਐ ਬੈਰੀਆਂ ਦੀ ਹਿੱਕ ਉੱਤੇ ਗੋਡੇ ਰੱਖੀ ਰੱਖੀ ਜਿੰਨਾ ਯੋਧਿਆਂ ਨੇ ਮੌਤ ਵੀ ਆਈ ਐ ਬੈਰੀਆਂ ਦੀ ਹਿੱਕ ਉੱਤੇ ਗੋਡੇ ਰੱਖੀ ਰੱਖੀ ਉਹਨਾਂ ਯੋਧਿਆਂ ਨੇ ਮੌਤ ਵੀ ਆਈ ਐ ਜਿੰਦਲੇ ਖਿਲਾ ਗਏ ਨੇ ਕਰਕੇ ਦਿਖਾ ਗਏ ਨੇ ਜਸ ਗੁੰਡੀ ਕੇ ਓਾਰ ਪਾਰ ਦੀ ਸ਼ੇਰ ਪੁੱਤ ਖੜਾ ਤੇਰਾ ਬੱਡ ਰਾਂਦੀ ਰਾਖੀ ਮਾਏ ਚੜਦੀ ਕਲਾਏ ਸਰਦਾਰ ਦੀ ਤੇਰੇ ਜਿੰਆਂ ਲੱਖਾਂ ਮਾਮਾ ਮੰਗਦਿਆਂ ਖੈਰ ਸਾਡੀ मौत साॾा कख नगाड़ी पुत खड़ा ते बढ रांदी राखी माए चढ़ंदी कलादार तेर ज लखां मा मगदर साढी मौत साॾा कख नगाड़ी ਸਸੀ ਗੱਲ ਜੀ ਸਾਰਿਆਂ ਨੂੰ ਸਾਨੂੰ ਪਤਾ ਹੈ ਸਾਡੇ ਵੀਰ 20 ਸ਼ਹੀਦੀ ਜਾਮ ਪੀ ਗਏ ਨੇ ਸੋ ਉਹਨਾਂ ਯੋਧਿਆਂ ਨੂੰ ਪੂਰਾ ਦੇਸ਼ ਔਰ ਪੂਰੇ ਅਸੀਂ ਉਹਨਾਂ ਦੇ ਵੀਰ ਲੱਖ ਲੱਖ ਪ੍ਰਣਾਮ ਕਰਦੇ ਆਂ ਔਰ ਉਹਨਾਂ ਦੀ ਸ਼ਹੀਦੀ ਨੂੰ ਸਲੂਟ ਆ ਸਾਡੇ ਵੱਲੋਂ ਉਹਨਾਂ ਦੀ ਸ਼ਹੀਦੀ ਨੂੰ ਸੋ ਤੁਸੀਂ ਸਾਰੇ ਵੀਰਾਂ ਨੇ ਜੋ ਹੋਰ ਵੀ ਲੱਖਾਂ ਵੀਰ ਬਾਰਡਰ ਦੇ ਉੱਤੇ ਖੜਿਆ ਉਹਨਾਂ ਦੀ ਦਲੇਰੀ ਬੰਨਾ ਹੈ ਕਹਿੰਦੇ ਸੂਰਮਿਆਂ ਦੀ ਸ਼ਹੀਦੀ ਉੱਤੇ ਬਾਲੇ ਅਥਰੂ ਨਹੀਂ ਵਹਾਈ ਜਾਂਦੇ ਉਹਨਾਂ ਦੀ ਸ਼ਹੀਦੀ ਤੇ ਫਕਰ ਕੀਤਾ ਜਾਂਦਾ ਅਸੀਂ ਸਾਰੇ ਆਪਣੀ ਜਗ੍ਹਾ ਤੇ ਠੀਕ ਠਾਕ ਹਾਂ ਤੁਸੀਂ ਸਾਨੂੰ ਹੌਸਲਾ ਦਿਓ ਸਾਡਾ ਹੌਸਲਾ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ